ਹਾਂਜੀ ਦੋਸਤੋ, ਅੱਜ ਫੇਰ ਇੱਕ ਬਚਪਨ ਦੀ ਯਾਦ ਤਾਜ਼ਾ ਕਰਨ ਲੱਗੇ ਹਾਂ। ਸਕੂਲ ਵੇਲੇ ਦੀ ਯਾਦ, ਜਦੋਂ ਕਿ ਬਚਪਨ ਹੁੰਦਾ ਸੀਗਾ, ਕੁਛ ਨਹੀਂ ਪਤਾ ਹੁੰਦਾ ਸੀ, ਭੋਲੇ ਬੱਚੇ ਹੁੰਦੇ ਸੀ। ਅਸੀਂ ਸੀ ਬੀ ਐਸ ਈ ਵਾਲੇ ਨਹੀਂ, ਅਸੀਂ ਸਰਕਾਰੀ ਸਕੂਲਾਂ ਤੋਂ ਪੜ੍ਹੇ ਹਾਂ। ਇਹ ਇੱਕ ਐਸੀ ਜੜੀ ਬੂਟੀ ਹੈ ਜਿਸ ਨੂੰ ਅਸੀਂ ਖਾਂਦੇ ਸੀ ਅਤੇ ਖਾ ਕੇ ਇਹਦਾ ਨਮਕ ਵਾਲਾ ਜਿਹੜਾ ਪਾਣੀ, ਖੱਟ ਮਿੱਠਾ ਜਿਹਾ ਪਾਣੀ, ਬੜਾ ਟੇਸਟੀ ਹੁੰਦਾ ਸੀ ਅਤੇ ਅਸੀਂ ਕਹਿੰਦੇ ਸੀ ਇਮਲੀ ਦਾ ਬੂਟਾ, ਇਮਲੀ ਖਾ ਲਓ ਇਮਲੀ। ਅਤੇ ਪੀਲੇ ਪੀਲੇ ਇਹਨੂੰ ਫੁੱਲ ਲੱਗਦੇ ਸੀ। ਬਹੁਤਿਆਂ ਨੂੰ ਇਹਦਾ ਟੇਸਟ ਜ਼ਰੂਰ ਪਤਾ ਹੋਊਗਾ, ਜਿਹੜੇ ਕਿ ਨਾਈਨਟੀ ਏਟੀ ਦੇ ਬੋਰਨ ਨੇ, ਉਹਨਾਂ ਨੂੰ ਤਾਂ ਪੱਕਾ ਹੀ ਪਤਾ ਹੋਏਗਾ। ਅਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਵੀ ਬਚਪਨ ਦੇ ਵਿੱਚ ਇਸ ਨੂੰ ਖਾਧਾ ਹੈ ਅਤੇ ਇਸ ਨੂੰ ਕਿਸ ਨਾਮ ਨਾਲ ਤੁਸੀਂ ਆਖਦੇ ਸੀ, ਕਹਿੰਦੇ ਸੀ, ਕਿਹੜੀ ਜੜੀ ਬੂਟੀ ਇਸ ਨੂੰ ਕਹਿੰਦੇ ਸੀ ਤੁਸੀਂ। ਅਸੀਂ ਕਹਿੰਦੇ ਹੁੰਦੇ ਸੀ ਇਮਲੀ, ਇਮਲੀ ਖਾ ਖਾਈਏ ਅਤੇ ਅਸੀਂ ਪੱਟ ਲੈਣੀ ਘਾਹ ਦੇ ਵਿੱਚੋਂ ਅਤੇ ਖਾ ਲੈਣੀ। ਨਾ ਧੋਣ ਦਾ ਕੋਈ ਪਤਾ ਹੁੰਦਾ ਸੀ, ਨਾ ਹੀ ਪਤਾ ਹੁੰਦਾ ਸੀ ਵੀ ਇਹ ਚੀਜ਼ ਖਾਣੀ ਹੈ ਜਾਂ ਨਹੀਂ ਖਾਣੀ, ਪਰ ਖਾਂਦੇ ਜ਼ਰੂਰ ਸੀ। ਸੋ ਜਿਹਨੂੰ ਜਿਹਨੂੰ ਇਹ ਵੀਡੀਓ ਚੰਗੀ ਲੱਗੀ ਤੇ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਣਾ ਅਤੇ ਆਪਣੀ ਵੀ ਜੇ ਕੋਈ ਤੁਹਾਡੀ ਯਾਦ ਐਸੀ ਹੈਗੀ ਆ ਤਾਂ ਜ਼ਰੂਰ ਕਮੈਂਟ ਰਾਹੀਂ ਸਾਡੇ ਨਾਲ ਸਾਂਝੀ ਕਰਨਾ। ਸੋ ਮੈਨੂੰ ਦਿਓ ਇਜਾਜ਼ਤ, ਆਪਾਂ ਫੇਰ ਇੱਕ ਐਸੀ ਹੀ Assi and tusi T V channel ਲੈ ਕੇ ਆਊਗਾ ਤੁਹਾਡੇ ਵਾਸਤੇ, ਤੁਹਾਡੀ ਯਾਦ ਨੂੰ ਤਾਜ਼ਾ ਕਰਨ ਲਈ ਵੀਡੀਓ। ਸੋ ਜ਼ਰੂਰ ਕਮੈਂਟ ਕਰਨਾ ਕਿ ਤੁਸੀਂ ਇਹਦਾ ਟੇਸਟ ਕੀਤਾ ਜਾਂ ਨਹੀਂ ਕੀਤਾ।